ਸਿਆਸਤ ਵਿੱਚ ਆਉਣ ਦੇ ਕਾਰਨ ਸਭ ਤੋਂ ਵੱਧ ਨੁਕਸਾਨ Navjot Singh Sidhu ਦਾ ਹੋਇਆ। Navjot Singh Sidhu ਦੇ ਸ਼ੋਅ ਬੰਦ ਕਰਵਾ ਦਿੱਤੇ ਗਏ, Navjot Singh Sidhu ਦੇ ਅਕਾਊਂਟ ਬੰਦ ਕਰਵਾ ਦਿੱਤੇ ਗਏ। ਆਖਰਕਾਰ ਜਦੋਂ ਉਹਨਾਂ ਦੀ ਧਰਮ ਪਤਨੀ ਕੈਂਸਰ ਦੇ ਸ਼ਿਕਾਰ ਹੋਏ, ਨਵਜੋਤ ਸਿੰਘ ਸਿੱਧੂ ਨੇ ਫਿਰ ਕਮੈਂਟਰੀ ਸ਼ੁਰੂ ਕੀਤੀ। ਜਿਹੜਾ ਪੈਸਾ ਮਿਲਿਆ, Navjot Singh Sidhu ਨੇ ਆਪਣੀ ਧਰਮ ਪਤਨੀ ਦੇ ਇਲਾਜ ਵਾਸਤੇ ਖਰਚ ਕਰ ਦਿੱਤਾ। ਬੇਬਾਕ ਨੇ, ਇਮਾਨਦਾਰ ਨੇ, ਸੱਚ ਬੋਲਣ ਤੋਂ ਗੁਰੇਜ਼ ਨਹੀਂ ਕਰਦੇ, ਭਾਵੇਂ ਉਹਨਾਂ ਦੀ ਆਪਦੀ ਪਾਰਟੀ ਦੇ ਵੱਡੇ ਆਗੂ ਕਿਉਂ ਨਾ ਹੋਣ। ਇਸ ਕਰਕੇ ਸਾਰੀਆਂ ਸਿਆਸੀ ਪਾਰਟੀਆਂ ਲੋਹਾ ਮੰਨਦੀਆਂ ਨੇ Navjot Singh Sidhu ਦਾ। Navjot Singh Sidhu ਵੱਲੋਂ ਇੱਕ ਵਾਰ ਫਿਰ ਦੁਬਾਰਾ ਕਰਵਟ ਜਿਹੜੀ ਹੈ ਬਦਲ ਦਿੱਤੀ ਗਈ ਹੈ। Navjot Singh Sidhu ਅੱਜ ਫਿਰ ਆਪਣੀ ਇੱਕ ਵਾਰ ਫਿਰ ਦੁਬਾਰਾ ਸਿਆਸੀ ਪਾਰੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਹਾਲਾਂਕਿ ਕੱਲ੍ਹ ਪਰਸੋਂ ਦੇਖੇ ਗਏ IPL ਦੀ ਮੈਚ ਦੀ ਕਮੈਂਟਰੀ ਦੇ ਵਿੱਚ, ਲੇਕਿਨ Navjot Singh Sidhu ਅਚਾਨਕ ਫਿਰ ਅੱਜ ਕਿਵੇਂ ਸਿਆਸਤ ਵਿੱਚ ਆਪਣੀ ਨਵੀਂ ਪਾਰੀ ਸ਼ੁਰੂ ਕਰਨ ਜਾ ਰਹੇ ਨੇ? ਕੀ Navjot Singh Sidhu Congress party ਵੱਲੋਂ ਸ਼ੁਰੂਆਤ ਕਰਨਗੇ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਵੱਲੋਂ? ਇਸ ਉੱਤੇ ਬੜਾ ਵੱਡਾ ਸਸਪੈਂਸ ਬਣਿਆ ਹੋਇਆ ਹੈ। ਲੇਕਿਨ ਕੁਝ ਘੰਟਿਆਂ ਬਾਅਦ Navjot Singh Sidhu ਇੱਕ ਨਵੀਂ ਸਿਆਸੀ ਪਾਰਟੀ ਦੀ ਸ਼ੁਰੂਆਤ ਕਰਨਗੇ, ਯਾਨੀ ਕਿ 11 ਵਜੇ ਤੋਂ ਬਾਅਦ ਪਤਾ ਚੱਲ ਜਾਵੇਗਾ ਕਿ Navjot Singh Sidhu ਕਿਹੜੀ ਪਾਰਟੀ ਦੇ ਪ੍ਰਧਾਨ ਬਣਦੇ ਨੇ, ਕਿਹੜੀ ਪਾਰਟੀ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਹੋਣਗੇ। ਕਿਉਂਕਿ ਇਹ ਕਿਆਸ ਲਗਾਈਆਂ ਜਾ ਰਹੀਆਂ ਸੀ Navjot Singh Sidhu ਨੂੰ ਲੈ ਕੇ ਕਿ Navjot Singh Sidhu ਫਿਰ ਦੁਬਾਰਾ ਸਿਆਸਤ ਵਿੱਚ ਨਹੀਂ ਆਉਣਗੇ, ਕਿਉਂਕਿ ਰਾਜਨੀਤੀ ਨੇ, ਉਸ ਦੇ ਸਿਆਸੀ ਕੈਰੀਅਰ ਨੇ ਸਭ ਤੋਂ ਜ਼ਿਆਦਾ ਨੁਕਸਾਨ ਜੇਕਰ ਕਿਸੇ ਸਿਆਸੀ ਆਗੂ ਦਾ ਕੀਤਾ ਹੈ, ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ ਹੈ, ਉਹ ਨੇ Navjot Singh Sidhu। Navjot Singh Sidhu ਨੂੰ ਜੇਕਰ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਜਾਂਦਾ ਤੇ ਕਾਂਗਰਸ ਪਾਰਟੀ ਦੀ ਜਿੱਤ ਹੋਣੀ ਸੀ, ਦੂਸਰੇ ਨੰਬਰ ਤੇ ਆਉਣੀ ਸੀ ਆਮ ਆਦਮੀ ਪਾਰਟੀ, ਕਿਉਂਕਿ ਲੋਕਾਂ ਨੂੰ ਮਾਣ ਸੀ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਵੇਗਾ। ਇਹ ਉਹਨਾਂ ਦੀ ਦਿਲੀ ਇੱਛਾ ਵੀ ਹੈ। ਲੇਕਿਨ ਜੇਕਰ ਅੱਜ 11 ਵਜੇ ਤੋਂ ਬਾਅਦ Navjot Singh Sidhu Congress ਵਿੱਚ ਵਾਪਸੀ ਕਰਦੇ ਨੇ, ਕਿਉਂਕਿ ਅੱਜ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ Navjot Singh Sidhu ਵੱਲੋਂ। Navjot Singh Sidhu ਵੱਲੋਂ ਅੱਜ ਸ਼੍ਰੀ ਅੰਮ੍ਰਿਤਸਰ ਵਿਖੇ, ਜਿਹੜਾ ਉਹਨਾਂ ਦਾ ਨਿਵਾਸ ਸਥਾਨ ਹੈ, ਸਾਰੇ ਹੀ ਪੰਜਾਬ ਦੇ ਅਤੇ ਨੈਸ਼ਨਲ ਚੈਨਲਾਂ ਵਾਲਿਆਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਗਿਆ ਹੈ ਕਿ ਅੱਜ ਮੈਂ ਸਿਆਸੀ ਜਿਹੜੀ ਹੈ ਪਾਰੀ ਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ। ਜੇਕਰ ਕਾਂਗਰਸ ਪਾਰਟੀ ਵਿੱਚ ਆਉਂਦੇ ਨੇ, ਨੁਕਸਾਨ ਕਿਹਨੂੰ ਹੋਵੇਗਾ? ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਅਤੇ ਹੋਰ ਵੱਡੇ ਆਗੂਆਂ ਦਾ, ਜਿਹੜੇ ਪ੍ਰਧਾਨਗੀ ਬਾਰੇ ਸੋਚ ਰਹੇ ਨੇ, ਜਿਹੜੇ ਸੋਚ ਰਹੇ ਨੇ ਕਿ ਸਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ, ਕਿਉਂਕਿ Navjot Singh Sidhu as a worker ਬਣ ਕੇ ਕਿਸੇ ਵੀ ਪਾਰਟੀ ਦੇ ਵਿੱਚ ਕੰਮ ਨਹੀਂ ਕਰਨਗੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ। ਉਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵੀ ਸਾਹ ਫੁੱਲੇ ਹੋਏ ਨੇ ਕਿ Navjot Singh Sidhu ਜੇਕਰ ਦੁਬਾਰਾ ਆਉਂਦੇ ਨੇ ਕਾਂਗਰਸ ਪਾਰਟੀ ਦੇ ਵਿੱਚ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਾਡੇ ਲਈ ਬੇਹੱਦ ਜਿੱਤਣੀਆਂ ਮੁਸ਼ਕਲ ਹੋ ਜਾਣਗੀਆਂ, ਗਲੇ ਦੀ ਹੱਡੀ ਬਣ ਜਾਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਲਈ Navjot Singh Sidhu। Navjot Singh Sidhu ਅੱਜ 11 ਵਜੇ ਆਪਣੀ ਸਿਆਸੀ ਪਾਰੀ ਦੀ ਇੱਕ ਵਾਰ ਫਿਰ ਦੁਬਾਰਾ ਸ਼ੁਰੂਆਤ ਕਰਨ ਜਾ ਰਹੇ ਨੇ। ਸਿੱਧੂ ਸਾਹਿਬ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੌਕੇ ਤੇ ਚੌਕਾ, ਮੌਕੇ ਤੇ ਛੱਕਾ ਮਾਰਿਆ ਜਾਵੇਗਾ। ਕਿਸ ਤਰ੍ਹਾਂ ਦੀ ਸੈਟਿੰਗ ਹੋਈ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੇ ਨਾਲ ਜਾਂ ਕਿਸੇ ਹੋਰ ਪਾਰਟੀ ਦੇ ਨਾਲ, ਅੱਜ ਪੱਤਰਕਾਰਾਂ ਦੇ ਰੂਬਰੂ ਹੋ ਕੇ 11 ਵਜੇ Navjot Singh Sidhu ਜਿਹੜਾ ਹੈ ਉਹ ਖੁੱਲ੍ਹ ਕੇ ਦੱਸਣਗੇ ਕਿ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਨਫਾ ਹੋਇਆ ਤੇ ਮੈਂ ਕੀ ਕਰਨਾ ਚਾਹੁੰਦਾ ਹਾਂ ਪੰਜਾਬ ਵਾਸਤੇ, ਪੰਜਾਬ ਦੀ ਜਵਾਨੀ, ਪੰਜਾਬ ਦੇ ਪਾਣੀਆਂ, ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਅਤੇ ਕਿਸਾਨਾਂ ਵਾਸਤੇ। ਅੱਜ ਸਾਰੀਆਂ ਗੱਲਾਂ ਦਿਲ ਦੀਆਂ ਬਖੂਬੀ ਦੱਸੀਆਂ ਜਾਣਗੀਆਂ Navjot Singh Sidhu ਵੱਲੋਂ। ਇੱਕ ਵਾਰ ਫਿਰ ਅੱਜ ਸਿਆਸੀ ਪਾਰਾ ਜਿਹੜਾ ਹੈ ਗਰਮ ਹੋ ਗਿਆ ਹੈ। ਅੱਜ ਟੈਂਪਰੇਚਰ ਇੱਕ ਵਾਰ ਫਿਰ ਵਧੇਗਾ, ਕਿਉਂਕਿ ਕਈਆਂ ਨੂੰ ਨਾਰਾਜ਼ਗੀ ਹੋਵੇਗੀ ਜੇਕਰ ਕਾਂਗਰਸ ਪਾਰਟੀ ਦੇ ਵਿੱਚ ਅੱਜ ਫਿਰ ਦੁਬਾਰਾ ਵਾਪਸ ਆਉਂਦੇ ਨੇ Navjot Singh Sidhu, ਕਿਉਂਕਿ Navjot Singh Sidhu ਨੇ ਕਿਹਾ ਹੈ ਕਿ ਮੈਂ ਫਿਰ ਦੁਬਾਰਾ ਆਪਣੀ ਸਿਆਸੀ ਪਾਰੀ ਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ।